ਮੀਟਿੰਗ ਸੀ ਲੁਧਿਆਣੇ ਤੋਂ, ਜਦੋਂ ਮੈਂ ਚੱਲਿਆ ਤੇ ਮੈਨੂੰ ਫੋਨ ਆਇਆ ਸਾਡੇ ਸਰਕਲ ਪ੍ਰਧਾਨ ਜੀ ਦਾ, ਸੰਦੀਪ ਜੀ ਦਾ, ਕਿ ਜੋ ਹਾਲਾਤ ਇਸ ਪਿੰਡ ਦੇ ਅੱਜ ਚੇਚੀਆਂ ਦਲੇਰਪੁਰ ਜਿਹੜਾ ਪਿੰਡ ਦੀ ਹਦੂਦ ਆ, ਉਹਦੇ ਤੇ ਇਹ ਜਿਹੜਾ ਬੰਨ੍ਹ, ਇੱਕ ਤਾਜ਼ਾ ਬੰਨ੍ਹ ਜਿਹੜਾ ਟੁੱਟਿਆ। ਸੋ ਕੱਲ੍ਹ ਮੈਂ ਸੁਣ ਰਿਹਾ ਸੀ ਇਹ ਹਲਕਾ ਇੰਚਾਰਜ ਸ਼ਮਸ਼ੇਰ ਜੀ ਦਾ, ਉਹਨਾਂ ਦੇ ਨਾਲ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਸੀ, ਮੈਂ ਸੁਣ ਰਿਹਾ ਸੀ ਉਹਨਾਂ ਦੇ ਬਿਆਨ ਕਿ ਇਹ ਇਰੀਗੇਸ਼ਨ ਨਾਲ ਗੱਲ ਹੋ ਗਈ ਆ ਜੀ, PWD ਮਹਿਕਮੇ ਨਾਲ ਗੱਲ ਹੋ ਗਈ ਆ, ਪ੍ਰਬੰਧ ਜਿਹੜੇ ਆ ਜਲਦੀ ਪ੍ਰਬੰਧ ਜਿਹੜੇ ਆ, ਪੁਖਤਾ ਪ੍ਰਬੰਧ ਕੀਤੇ ਜਾਣਗੇ। ਪਰ ਇਹ ਪਤਾ ਲੱਗਾ ਜੀ ਕੱਲ੍ਹ ਦਾ ਇਹ ਬੰਨ੍ਹ ਟੁੱਟਿਆ ਆ, ਜਿਹੜਾ ਦਲੇਰਪੁਰ ਔਰ ਚੇਚੀਆਂ ਦਾ ਇਹ ਨਵਾਂ ਬੰਨ੍ਹ ਜਿਹੜਾ ਧੂਸੀ ਟੁੱਟੀ ਆ, ਇਹ ਕੱਲ੍ਹ ਰਾਤ ਦੀ ਟੁੱਟੀ ਆ। ਅਜੇ ਤੱਕ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ, ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਸੋ ਇਹ ਤੋਂ ਅੱਗੇ ਆਪਾਂ ਗੱਲ ਕਰੀਏ, ਇਸ ਤੋਂ ਅਗਲੇ ਪਿੰਡਾਂ 'ਚ ਜਦੋਂ ਜਾਂਦੇ ਹਾਂ ਤੇ ਦੋ ਪੁਰਾਣੇ ਬੰਨ੍ਹ ਜਿਹੜੇ ਆ ਧੂਸੀ ਦੇ, ਉਹ ਟੁੱਟੇ ਹੋਏ ਆ 2023 ਦੇ, ਜਦੋਂ ਫਲੱਡ ਆਇਆ ਸੀ। ਉਹਦੀ ਕੋਈ ਰਿਪੇਅਰ, ਕੋਈ ਮੁਰੰਮਤ ਨਹੀਂ ਕੀਤੀ ਗਈ ਉਸ ਸਮੇਂ ਤੋਂ ਲੈ ਕੇ। ਔਰ ਅੱਜ ਮਾਹੌਲ ਬਣਿਆ ਹੜ੍ਹ ਦਾ, ਫਲੱਡ ਦਾ, ਔਰ ਇਹ ਕੁਦਰਤੀ ਆਫਤਾਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਇੱਥੇ ਕੋਈ ਸਿਆਸੀ ਸਮੀਕਰਨਾਂ ਕਰਕੇ ਨਹੀਂ ਅਸੀਂ ਪਹੁੰਚੇ। ਅਸੀਂ ਸਿਰਫ ਤੇ ਸਿਰਫ ਇਹ ਗੱਲ ਪੁੱਛਣੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਇੱਥੇ ਕੋਈ ਰਾਜਨੀਤੀ ਨਹੀਂ ਕਰਨ ਆਏ, ਇਹ ਕੁਦਰਤੀ ਆਫਤਾਂ ਨੇ, ਇਹ 'ਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਹਿਯੋਗ ਦੇਣਾ ਚਾਹੀਦਾ, ਇਹ ਗੱਲ ਅਸੀਂ ਸਹਿਮਤ ਹਾਂ। ਪਰ ਇਹ ਲੋਕ ਜਿਹੜੇ ਇੱਥੋਂ ਦੇ ਵਸਨੀਕ ਨੇ ਅਲੱਗ-ਅਲੱਗ ਪਿੰਡਾਂ ਦੇ, ਇਹਨਾਂ ਦਾ ਕਸੂਰ ਕੀ? ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕਸੂਰ ਕੀ ਇਹਨਾਂ ਲੋਕਾਂ ਦਾ? ਔਰ ਲੱਖਾਂ ਰੁਪਈਆ ਲਾ ਕੇ ਮੈਂ ਦੇਖ ਰਿਹਾ ਜੀ, ਇਹ ਫਸਲਾਂ ਜਿਹੜੀਆਂ ਉਹਨਾਂ ਨੇ ਪਾਲ ਕੇ ਖੜ੍ਹੀਆਂ ਕੀਤੀਆਂ ਨੇ, ਅੱਜ ਹੋਰ 1-2 ਮਹੀਨੇ ਤੱਕ ਵੱਢਣੀਆਂ ਸ਼ੁਰੂ ਹੋਣੀਆਂ ਨੇ। ਔਰ ਕੀ ਕਸੂਰ ਕੀ ਹੋ ਗਿਆ ਇਹਨਾਂ ਲੋਕਾਂ ਦਾ, ਜਿਹੜਾ ਅੱਜ ਪ੍ਰਸ਼ਾਸਨ ਔਰ ਸਰਕਾਰ ਦੇ ਕਰਕੇ ਉਹਨਾਂ ਫਸਲਾਂ ਦਾ ਨੁਕਸਾਨ ਹੋ ਰਿਹਾ? ਪਲੀਆਂ ਫਸਲਾਂ ਜਿਹੜੀਆਂ ਨੇ, ਪੁੱਤਾਂ ਦੇ ਵਾਂਗੂ ਜਿਹੜੀਆਂ ਪਾਲੀਆਂ ਫਸਲਾਂ, ਅੱਜ ਉਹਨਾਂ ਦਾ ਨੁਕਸਾਨ ਹੋ ਰਿਹਾ। ਇਹਦੀ ਭਰਪਾਈ ਕੌਣ ਕਰੂਗਾ? ਔਰ ਇਹ ਲੋਕਾਂ ਲਈ ਜਿਹੜਾ ਇੱਕ ਮੁਸ਼ਕਲ ਜਿਹੜੀ ਖੜ੍ਹੀ ਹੋ ਰਹੀ ਹੈ, ਮੈਂ ਦੇਖ ਰਿਹਾ ਧੂਸੀ ਤੇ ਬਿਲਕੁਲ ਰਸਤੇ ਜਿਹੜੇ ਬੰਦ ਹੋਏ ਪਏ ਆ, ਉਹਦਾ ਕੋਈ ਪ੍ਰਬੰਧ ਨਹੀਂ। ਔਰ ਦੋ ਹੀ ਆਪਣੇ 25 ਤਰੀਕ ਨੂੰ ਜੋ ਮੈਨੂੰ ਪਤਾ ਲੱਗਾ ਪਿਛਲੇ ਮਹੀਨੇ ਦੀ, ਇਹਦਾ ਨੀਂਹ ਪੱਥਰ ਰੱਖਿਆ ਗਿਆ ਇਸ ਸੜਕ ਦਾ। ਇਸ 25 ਤਰੀਕ ਨੂੰ ਜਿਹੜਾ ਮੀਂਹਾਂ ਦੇ ਵਿੱਚ ਜਿਹੜਾ ਸੀਜ਼ਨ ਆ ਸਾਉਣ ਦਾ, ਇਹਦੇ ਵਿੱਚ ਜਿਹੜਾ ਨੀਂਹ ਪੱਥਰ ਅਸੀਂ ਸੜਕ ਬਣਾਉਣ ਦਾ ਰੱਖ ਰਹੇ ਹਾਂ। ਇਹ ਨਿਕੰਮੀ ਸਰਕਾਰ ਦੀਆਂ ਗੱਲਾਂ ਜਿਹੜੀਆਂ ਨੇ, ਸਾਨੂੰ ਤਾਂ ਸਮਝ ਨਹੀਂ ਆ ਰਹੀਆਂ ਕਿ ਇਹ ਹਰ ਪਾਸਿਓਂ ਜਿਹੜੀ ਟੋਟਲੀ ਫੇਲੀਅਰ ਵਾਲੇ ਪਾਸੇ ਜਾ ਰਹੀ ਹੈ। ਚਾਹੇ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰੋ, ਚਾਹੇ ਅੱਜ ਨਸ਼ੇ ਦੀ ਗੱਲ ਕਰਦੇ ਹਾਂ ਅਸੀਂ, ਇਹ ਪਿੰਡਾਂ 'ਚ ਜਾ ਜਾ ਕੇ ਕੈਂਪ ਲਾ ਰਹੇ ਆ, ਸਹੁੰ ਚੁਕਾ ਰਹੇ ਆ, ਸਾਨੂੰ ਪਤਾ ਨਹੀਂ ਉਹੀ ਟੀ-ਸ਼ਰਟਾਂ ਸ਼ਾਮਾਂ ਨੂੰ ਪਾਈਆਂ ਹੁੰਦੀਆਂ ਔਰ ਉੱਥੇ ਹੀ ਉਸੇ ਕੈਂਪਾਂ ਦੇ ਵਿੱਚ ਹੀ ਸ਼ਰਾਬ ਸ਼ੁਰੂ ਹੋ ਜਾਂਦੀ ਹੈ ਇਹਨਾਂ ਦੇ। ਸੋ ਮੈਂ ਅੱਜ ਇਹ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਕਰਨਾ ਚਾਹੁੰਦਾ ਔਰ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਔਰ ਸਰਕਾਰ ਨੂੰ ਵੀ ਕਿ ਇਹ ਦੱਸਿਆ ਜਾਵੇ ਜਿਹੜਾ 2023 ਦੇ ਵਿੱਚ ਜਿਹੜੇ ਸੇਫਟੀ ਬੰਨ੍ਹ ਸੀ, ਇਹਨਾਂ ਦੀ ਰਿਪੇਅਰ ਜਾਂ ਮੁਰੰਮਤ ਕਿਉਂ ਨਹੀਂ ਕੀਤੀ ਗਈ, ਜਿਹੜੇ ਅਗਲੇ ਦੋ ਬੰਨ੍ਹ ਟੁੱਟੇ ਆ। ਇਹ ਬੰਨ੍ਹ ਬਿਲਕੁਲ ਜਿੱਥੇ ਅਸੀਂ ਖੜ੍ਹੇ ਹਾਂ, ਤਾਜ਼ਾ ਬੰਨ੍ਹ ਟੁੱਟਿਆ ਰਾਤ ਦਾ, ਅਜੇ ਤੱਕ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ।
ਤੁਹਾਡੇ ਧਿਆਨ 'ਚ ਲਿਆ ਦਈਏ ਬਾਹੀਆਂ ਸਾਹਿਬ ਕਿ ਇਹ ਤੋਂ